ਦਾ ਤੇ ਸੋਹਲ ਸਾਹਿਬ ਦੇ ਸਮਰਥਕਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਪੰਜਾਬ ਔਰ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਇਹ ਸਾਨੂੰ ਸਮਰਥਨ ਦਿੱਤਾ ਅਤੇ ਆਪਣੀ ਉਮੀਦਵਾਰੀ ਛੱਡੀ ਉਹਨਾਂ ਨੇ। ਇਸ ਕਰਕੇ ਅਸੀਂ ਉਹਨਾਂ ਦਾ, ਉਹਨਾਂ ਦੇ ਸਾਥੀਆਂ, ਸੰਗੀਆਂ ਸਾਥੀਆਂ ਦਾ, ਸੰਬੰਧੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਜਿਹੜਾ ਪੰਜਾਬ ਦੇ ਹਿੱਤ 'ਚ ਇਹਨਾਂ ਫੈਸਲਾ ਲਿਆ, ਇਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ।
ਜਿਹੜਾ ਲੋਕ ਸਭਾ ਖਡੂਰ ਸਾਹਿਬ ਹੈ, ਇੱਥੇ ਸਿਰਫ ਪਿੰਡਾਂ 'ਚ ਜਾਂ ਹੁਣ ਸ਼ਹਿਰਾਂ 'ਚ ਵੀ ਜਿਹੜਾ ਸਮਰਥਨ ਮਿਲਣਾ ਸ਼ੁਰੂ ਹੋਇਆ? ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਅਸੀਂ ਸਾਰੇ ਸ਼ਹਿਰਾਂ 'ਚ ਕਪੂਰਥਲਾ ਘੁੰਮੇ ਹਾਂ, ਜੰਡਿਆਲਾ ਗੁਰੂ ਘੁੰਮੇ ਹਾਂ, ਬਾਕੀ ਹੋਰ ਵੀ ਸ਼ਹਿਰਾਂ 'ਚ ਅਸੀਂ ਸੁਲਤਾਨਪੁਰ ਲੋਧੀ, ਸਭ ਸ਼ਹਿਰਾਂ 'ਚ ਹਿੰਦੂ ਭਾਈਚਾਰਾ ਵੀ ਸਾਨੂੰ ਬਹੁਤ ਵੱਡਾ ਸਮਰਥਨ ਦੇ ਰਿਹਾ। ਇਸ ਕਰਕੇ ਜਿਹੜੇ ਇਹ ਲੋਕ ਪੋਲੀਟੀਕਲ ਪਾਰਟੀਆਂ ਸਾਡੇ ਭਾਈਚਾਰੇ 'ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਕਿ ਉਹਨਾਂ ਦੇ ਆਉਣ ਆਹ ਹੋ ਜਾਊਗਾ, ਹੋ ਜਾਊਗਾ, ਲੇਕਿਨ ਉਹ ਸਾਰੇ ਸਮਝਦੇ ਆ ਕਿ ਜੇ ਪੰਜਾਬ ਨੂੰ ਸਹੀ ਅਰਥਾਂ 'ਚ ਭਾਈਚਾਰਾ ਮਜ਼ਬੂਤ ਕੀਤਾ ਜਾ ਸਕਦਾ ਕਿ ਉਹ ਸੱਚੇ ਦਿਲੋਂ, ਨਾ ਕਿ ਰਾਜਨੀਤਿਕ ਤੌਰ 'ਤੇ ਆਪਣੇ ਲਾਭ ਹਾਨੀ ਵਾਸਤੇ ਕੋਈ ਇੱਦਾਂ ਦੀਆਂ ਗੱਲਾਂ ਕੀਤੀਆਂ ਜਾਣ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ, ਨਸ਼ਿਆਂ ਦੀ ਵਜ੍ਹਾ ਨਾਲ ਗੁੰਡਾਗਰਦੀ, ਕਤਲੋਗਾਰਤ ਵੱਧ ਰਹੀ ਆ, ਉਹ ਤੋਂ ਉਹ ਵੀ ਭਾਈਚਾਰਾ ਵੀ ਚਿੰਤਤ ਆ। ਇਸ ਕਰਕੇ ਸਭ ਜਗ੍ਹਾ 'ਤੇ ਬਹੁਤ ਭਰਪੂਰ ਸਮਰਥਨ ਮਿਲ ਰਿਹਾ।
ਜਿਹੜੀ ਐਤਕੀ ਲੋਕ ਸਭਾ ਇਲੈਕਸ਼ਨਾਂ 'ਚ ਕਈ ਜਗ੍ਹਾ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲੀਡਰਸ ਨੇ, ਉਹ ਭੱਦੀ ਟਿੱਪਣੀਆਂ ਕਰਦੇ ਨਜ਼ਰ ਆਉਣ ਡੇ ਨੇ। ਲੱਗਦਾ ਹੈ ਕਿ ਜਿਹੜੇ ਇਲੈਕਸ਼ਨਸ ਨੇ, ਉਹ ਜੇ ਲੋਕਤੰਤਰ ਦਾ ਹਿੱਸਾ ਤੇ ਇਸ ਤਰ੍ਹਾਂ ਦੀ ਟਿੱਪਣੀਆਂ ਹੋਣੀਆਂ ਚਾਹੀਦੀਆਂ?
ਨਹੀਂ ਜੀ, ਇਹ ਤਾਂ ਜਿਹੜਾ ਕੋਈ ਸਹੀ ਇਨਸਾਨ ਆ ਉਹ ਕਿਸੇ 'ਤੇ ਇਹੋ ਜਿਹੀ ਭੱਦੀ ਟਿੱਪਣੀ ਕਰਨ ਲੱਗਿਆਂ 100 ਵਾਰੀ ਸੋਚਦਾ, ਕਿਉਂਕਿ ਇਹ ਸਾਰੇ ਇੱਥੇ ਧੀਆਂ ਭੈਣਾਂ ਜੋ ਸਾਰੇ ਸਾਂਝੀਆਂ ਵਾ। ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਅਪੀਲ ਕਰੂੰਗਾ, ਸਾਡੇ ਜਿਹੜੇ ਖਾਸ ਕਰਕੇ ਸਾਡੇ ਸਮਰਥਕ ਵੀ, ਕਿ ਕਿਸੇ ਨੂੰ ਕਿਸੇ ਗੱਲ ਦਾ ਜਵਾਬ ਦੇਣਾ ਉਹ ਬੜੇ ਸੱਭਿਅਕ ਭਾਸ਼ਾ 'ਚ, ਬੜੇ ਪਵਿੱਤਰ ਸ਼ਬਦਾਂ 'ਚ ਦੇਣਾ ਚਾਹੀਦਾ। ਇਸ ਕਰਕੇ ਇਹੋ ਜਿਹੀਆਂ ਭੱਦੀਆਂ ਟਿੱਪਣੀਆਂ ਜਾਂ ਇਹੋ ਜਿਹੀਆਂ ਜਿਹੜੇ ਕਰਦੇ ਆ, ਉਹ ਆਪਣੇ ਕਿਰਦਾਰ ਦਾ ਮੁਜ਼ਾਹਰਾ ਕਰਦੇ ਕਿ ਅਸੀਂ ਕਿੱਦਾਂ, ਸਾਡੀ ਸੋਚ ਕਿੱਦਾਂ ਦੀ ਹੈ।
ਜਿਹੜੀ ਲੋਕ ਸਭਾ ਤੋਂ ਆਜ਼ਾਦ ਉਮੀਦਵਾਰ ਲੜ ਰਹੇ ਨੇ amritpal singh, ਕੁਝ ਜਿਹੜੀ ਰਵਾਇਤੀ ਪਾਰਟੀਆਂ ਦੇ ਕਈ ਆਗੂ ਸੀ, ਉਹਨਾਂ ਵੱਲੋਂ ਵੀ ਕੀ ਤੁਹਾਨੂੰ ਸਮਰਥਨ ਮਿਲਦਾ ਪਿਆ? ਜਿਹੜੀ ਕਾਂਗਰਸ ਹੋ ਗਈ ਜਾਂ ਬਾਕੀ ਰਵਾਇਤੀ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਪਿੰਡਾਂ ਦੇ ਲੀਡਰਸ ਨੇ, ਉਹਨਾਂ ਵੱਲੋਂ ਵੀ ਕੋਈ ਸਮਰਥਨ?
ਹਾਂਜੀ, ਪਿੰਡਾਂ 'ਚ ਲੋਕ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਕਾਂਗਰਸ ਦੇ ਵੀ ਕਈ ਸਰਪੰਚ, ਪੰਚ ਜਾਂ ਕੋਈ ਹੋਰ ਅਹੁਦੇਦਾਰ, ਫਿਰ ਆਮ ਆਦਮੀ ਪਾਰਟੀ ਦੇ ਵੀ ਬਹੁਤ ਸਾਰੇ, ਫਿਰ ਅਕਾਲੀ ਦਲ ਤੋਂ ਵੀ ਬਹੁਤ ਸਾਰਾ ਜਿਹੜਾ ਸਮਰਥਨ ਸਾਨੂੰ ਮਿਲ ਰਿਹਾ। ਅਸੀਂ ਉਹ ਜਿਹੜੇ ਆਪਣੀ ਆਜ਼ਾਦ ਸੋਚ ਦਾ ਮੁਜ਼ਾਹਰਾ ਕਰਦੇ ਹੋਏ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਾਂ ਪੰਜਾਬ ਦੇ ਹਿੱਤਾਂ ਲਈ, ਪੰਥ ਦੇ ਹਿੱਤਾਂ ਲਈ ਜਿਹੜਾ ਕੰਮ ਕਰ ਰਹੇ, ਉਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਾਕੀ ਵੀ ਇਹ ਪੰਜਾਬੀਆਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਸਮਾਂ ਜਿਹੜਾ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ, ਊਚ ਨੀਚ ਜਾਤ ਪਾਤ ਤੋਂ ਉੱਪਰ ਉੱਠ ਕੇ ਸਮਰਥਨ ਕਰਨ ਦਾ ਸਮਾਂ ਕਿ ਜਿਹੜੇ ਕਿ ਪੰਜਾਬ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਆ ਅਤੇ ਉਹਨਾਂ ਗੁਰੂਆਂ ਪੀਰਾਂ ਦੇ ਸੰਕਲਪ ਜਿਹੜਾ ਸੰਕਲਪ ਆ ਕਿ ਸਭ ਦੇ ਭਲੇ ਦਾ, ਕਿ ਅਸੀਂ ਤਾਂ ਸਾਰੇ ਜਣੇ ਮਿਲ ਜੁਲ ਕੇ ਸਭ ਦੇ ਭਲੇ ਦੀ ਕੰਮ ਕਰੀਏ ਅਤੇ ਸਾਰੇ ਇਕੱਠੇ ਆਏ ਲੜਾਈ ਲੜੀਏ। ਵਾਹਿਗੁਰੂ।
ਕਿਹੜੇ ਕਿਹੜੇ ਮੁੱਖ ਜਿਹੜੇ ਕੰਮ ਹੈਗੇ ਆ ਜਿਹੜੀਆਂ ਸਿਆਸੀ ਪਾਰਟੀਆਂ ਨੇ ਨਹੀਂ ਕੀਤੇ, ਆਪਾਂ ਕਰਨ ਜਾ ਰਹੇ ਹਾਂ?
ਨਹੀਂ, ਇਹ ਜੀ ਇਹ ਸਮਾਂ ਆਉਣ 'ਤੇ ਦੱਸਿਆ ਜਾ ਸਕਦਾ। ਜਿਹੜਾ ਮੇਨ ਮੁੱਦਾ ਤੇ ਪੰਜਾਬ ਦੀ ਨੌਜਵਾਨੀ ਜਿਹੜੀ ਨਸ਼ਿਆਂ 'ਚ ਹੜ ਰਹੀ ਆ, ਸਭ ਤੋਂ ਮੇਨ ਮੁੱਦਾ ਤੇ ਉਹਨੂੰ ਰੋਕਣਾ। ਜਦੋਂ ਨੌਜਵਾਨੀ ਸਿੱਧੇ ਰਸਤੇ 'ਤੇ ਆ ਜਾਊਗੀ ਤਾਂ ਬਾਕੀ ਮਸਲੇ ਉਹ ਆਪਣੇ ਆਪ ਹੀ ਹੱਲ ਕਰ ਲੈਣਗੇ। ਜਿੰਨਾ ਚਿਰ ਸਾਡੀ ਨੌਜਵਾਨੀ ਗਲਤ ਰਸਤਿਆਂ 'ਚ ਤੇ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਸਾਰੀਆਂ ਬੇਕਾਰ ਜਾ ਰਹੀਆਂ। ਇੱਕ ਜੋ ਕਿ ਕੋਈ ਮਾਂ ਬਾਪ ਜਿਹਦਾ ਪੁੱਤਰ ਨਸ਼ੇ 'ਚ ਰੁੜ ਜਾਂਦਾ, ਉਹਦੀਆਂ ਇਹ ਜਿਹੜੀ ਕਈ ਸਾਲਾਂ ਦੀ ਕਮਾਈ, ਸਾਰੀ ਉਮਰਾਂ ਦੀ ਕਮਾਈ ਉਹ ਦਿਨਾਂ 'ਚ ਬਰਬਾਦ ਹੋ ਜਾਂਦੀ। ਇਸ ਕਰਕੇ ਓਨਾ ਚਿਰ ਤੱਕ ਤੁਸੀਂ ਕਾਮਨਾ ਨਹੀਂ ਕਰ ਸਕਦੇ ਕਿ ਅਸੀਂ ਵਿਕਾਸ ਕਰ ਸਕਦੇ ਹਾਂ, ਤਰੱਕੀ ਕਰ ਸਕਦੇ, ਜਿੰਨਾ ਸਾਡੇ ਨੌਜਵਾਨ ਸਹੀ ਰਸਤੇ 'ਤੇ ਨਹੀਂ ਆਉਂਦੇ।